ਜੀ, ਮੈਂ ਤੁਹਾਨੂੰ ਵੀਰ ਗੱਲ ਦੱਸ ਦਵਾਂ, ਅਸੀਂ ਤੁਸੀਂ ਆਏ ਜੇ ਤੁਹਾਡਾ ਮਾਣ ਸਤਿਕਾਰ ਕੀਤਾ ਹੈ, ਪਰ ਆਪਾਂ ਗਲਤ ਪਾਸੇ ਨਾ ਤੁਰੀਏ।
ਨਾ, ਨਾ, ਨਾ। ਕਿਸੇ ਨੇ ਵੀ ਬਾਈ।
ਗਲਤ ਪਾਸੇ ਨਾ ਤੁਰੀਏ।
ਨਾ ਨਾ ਨਾ।
ਇਹੋ ਜਿਹੀਆਂ ਗੱਲਾਂ ਏਡੇ ਆਪਾਂ ਏਡੇ ਲੈਣ ਲਾੜਾ ਤੇ ਫਿਰ ਇੱਥੇ ਏਡੀ 30 ਰੁਪਈਆ
ਆਪਾਂ ਤਾਂ ਸਾਰਿਆਂ ਨੂੰ ਪਹਿਲਾਂ ਨਾ ਕੋਈ ਕਾਨੂੰਨ ਨਹੀਂ ਲੱਗਣਾ।
ਨਹੀਂ, ਫਿਰ ਗੱਲ ਮੇਰੀ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ। ਨਹੀਂ, ਨਹੀਂ, ਫਿਰ ਉਹ ਕੀ ਬੋਲਦੇ ਆ ਯਾਰ? ਉਹਨਾਂ ਦੀ ਵੀ ਤਾਂ ਗੱਲ ਸੁਣੋ ਨਾ। ਨਹੀਂ, ਨਹੀਂ, ਫਿਰ ਉਹ ਉਹ ਯਾਰ, ਉਹ ਵੀ ਤਾਂ ਸਾਨੂੰ ਗਲਤ ਬੋਲਣ ਡਿਆ।
ਮੇਰੀ ਗੱਲ ਸੁਣੋ ਇੱਧਰ। 100 ਰੁਪਏ ਦੇਵਾਂਗੇ, ਰੋਡ।
ਓ ਭਾਈ ਮੇਰੇ,
ਖੱਚ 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 ਕੇ ਵੱਜਦੇ।
ਮੇਰੀ ਗੱਲ ਸੁਣੋ, ਜਿਹੜੀ ਗੱਲ ਸਾਡੀ ਬਣਦੀ ਹੈ ਨਾ, ਮੈਂ ਤੁਹਾਨੂੰ ਗੱਲ ਕੀਤੀ ਵੀ ਤੁਹਾਡਾ ਬੰਦਾ ਗਲਤ ਬੋਲਿਆ ਸਾਨੂੰ।
ਗਲਤ ਬੋਲਿਆ, ਸੋਰੀ ਮੰਗਦੇ ਆ, ਗਲਤ ਬੋਲਿਆ।
ਤੁਸੀਂ ਇੱਕ ਨੇ ਵੀ ਨਹੀਂ ਕਿਹਾ।
ਤੁਸੀਂ ਇਹ ਗੱਲ ਕੀਤੀ ਹੈ ਕਿ ਜੇ ਤੁਸੀਂ ਲੈਂਦੇ ਲੈਂਡਲਾਰਡ ਦੇ 30 ਰੁਪਏ ਦੇ ਦਿਓ।
ਭਾਜੀ, ਉਹਨਾਂ ਕੀ ਕਿਹਾ? ਉਹ ਮੰਗਤੇ ਕਹਿੰਦੇ ਆ।
ਉਹਨਾਂ ਨੂੰ ਅਸੀਂ ਗਲਤ ਕਿਹਾ, ਪਰ ਤੁਸੀਂ ਵੀ ਤਾਂ ਬਰਾਬਰ ਉਹੀ ਗੱਲ ਕਰੋ।
ਮੰਗਤੇ ਲਾ ਲਓ, ਮੰਗਤੇ ਲਾ ਲਓ, ਲੈਣ ਤੋਂ ਲਾ ਲਓ, ਠੀਕ ਹੈ, 30 ਰੁਪਏ ਪਰਚੀ ਨਹੀਂ ਮਿਲਣੀ।
ਮਾੜਾ ਬੋਲਿਆ।
ਤੁਸੀਂ ਨਹੀਂ ਕਿਹਾ ਕਿਹਾ ਇਦਾਂ ਨਾ ਕਰੋ।
ਇੱਕ ਵਾਰੀ ਵੀ ਮੈਂ ਕੀਤਾ ਉਧਰ ਵੀ ਆਪਾਂ ਗਲਤ ਬੋਲਿਆ।
ਤੁਸੀਂ ਵੀ ਇੱਥੇ ਰਹਿਣਾ ਨਾ, ਤੁਸੀਂ ਇੱਥੇ ਰਹਿਣਾ, ਫਿਰ ਐਵੇਂ ਲੜ ਕੇ ਰਹੋਗੇ?
ਕਰੋ ਯਾਰ।
ਨਹੀਂ, ਲੜ ਕੇ ਰਹੋਗੇ ਸਾਰੇ ਨਾਲ?
ਲੜਕੇ ਵਾਲਾ ਨਹੀਂ, ਅਸੀਂ ਪਿਆਰ ਨਾਲ ਗੱਲ ਜਿਹਦੇ ਨਾਲ ਕੀਤੀ, ਮੈਂ ਬੜੇ
ਮੈਨੂੰ ਮਾੜਾ ਬੋਲਿਆ ਆ ਟੋਲ ਵਾਲੇ। ਮੈਂ ਕਾਰਡ ਦਿਖਾਇਆ, ਮੈਂ ਤਾਂ ਪ੍ਰੈਸ ਵਾਲਾ, ਕਹਿੰਦੇ ਇਹ ਨਹੀਂ ਚੱਲਦਾ ਜੀ, ਇਹ ਨਹੀਂ ਚੱਲੇਗਾ, ਤੁਹਾਡਾ ਪਾਸ ਬਣਾਓ ਮਹੀਨੇ ਵਾਲਾ, ਕੋਈ ਲਾਭ ਨਹੀਂਗਾ।
ਤੁਸੀਂ ਪ੍ਰੈਸ ਦਿਖਾਇਆ ਕਿ ਲੋਕਾਂ ਨੂੰ?
ਮੈਂ ਆਪਣਾ ਪ੍ਰੈਸ ਵਾਲਾ ਕਾਰਡ ਦਿਖਾਇਆ, ਜੋ ਯੈਲੋ ਕਾਰਡ ਬਣਿਆ ਪੰਜਾਬ ਸਰਕਾਰ ਵੱਲੋਂ।
ਤੁਸੀਂ ਬੰਦ ਕਰਨਾ ਹੈ ਨਾ ਵੀਰ, ਗੱਲ ਖਤਮ, ਅਸੀਂ ਤਾਂ ਤੁਹਾਨੂੰ ਕਰਤਾ।
ਆਹ ਮੈਂ ਕਾਰਡ ਦਿਖਾਇਆ ਜੀ, ਕਹਿੰਦੇ ਆਹ ਕਾਰਡ ਅਲਾਉਡ ਨਹੀਂਗਾ।
ਤੁਹਾਡੇ ਨਾਲ ਗੱਲ ਕੋਈ ਗਲਤ ਕੀਤੀ ਹੈ, ਫੇਰ ਤੁਸੀਂ ਗੱਲ ਕਰੋ ਵੀ ਅਸੀਂ ਤੁਹਾਡੇ ਨਾਲ ਕੋਈ ਮਾੜੀ ਗੱਲ ਕੀਤੀ ਹੈ।
ਬਸ ਸੁਣੋ ਮੇਰੀ, ਨਾ ਅਸੀਂ ਕਾਨੂੰਨ, ਗੱਲ ਸੁਣੋ ਇੱਕ ਮਿੰਟ ਬਾਜੀ, ਗੱਲ ਸੁਣੋ ਇੱਕ ਮਿੰਟ। ਨਾ ਕਾਨੂੰਨ ਦੀ ਉਲੰਘਣਾ ਅਸੀਂ ਕਰਨੀ ਹੈ, ਨਾ ਇਹ ਕਰਨ, ਕੋਈ ਗੱਲ ਹੈ ਜੀ।
ਤੁਹਾਡੀ ਮੰਗ ਕੀ ਹੈ ਹੁਣ?
ਸਾਡੀ ਮੰਗ ਇੱਕੋ ਹੀ ਹੈ ਵੀ ਪਿਛਲਾ ਫਲਾਈਓਵਰ ਚਾਲੂ ਕਰਨ, ਫਲਾਈਓਵਰ ਚਾਲੂ ਤੇ ਮੱਲਾਂ ਵਾਲੇ ਦਾ ਸੀਵਰੇਜ ਚਾਲੂ ਕਰਨ ਤੇ ਆਪਦਾ ਰੋਡ ਟੋਲ ਚਲਾ ਲੈਣ।
ਇਹ ਅੱਜ ਸ਼ੁਰੂ ਹੋਇਆ?
ਇਹ ਅੱਜ ਸ਼ੁਰੂ ਹੋਇਆ 11 ਵਜੇ।
ਕਿੰਨੇ ਪੈਸੇ ਇਹਨਾਂ ਨੇ ਕਰਾ?
ਇਹਨਾਂ ਨੇ ਜੀ ਟੋਲ ਇਹਨਾਂ ਦਾ 60 ਰੁਪਏ ਆ, ਇਹਨਾਂ ਨੇ ਆਪਦਾ ਰੂਲ ਕਹਿੰਦੇ 50 ਜਾਂ 60 ਰੁਪਏ, ਇਹ ਕਹਿੰਦੇ ਵੀ ਰੋਡ ਕੰਪਲੀਟ ਨਹੀਂ ਹੋਇਆ, ਅਸੀਂ 30 ਲਾਤਾ। ਇਦੋਂ ਤਾਂ ਇਹ ਸੀ ਕਿ ਮੰਨ ਲਓ ਅੱਜ ਤੋਂ ਮਹੀਨਾ ਪਹਿਲੋਂ ਲਾਉਣ ਦੇ ਰੋਡ ਹੋਰ ਕੰਪਲੀਟ, ਕਹਿੰਦੇ ਵੀ 10 10 ਲੈ ਲੈਣੇ।
ਐਵੇਂ ਤਾਂ ਸਾਰੇ ਮਤਲਬ ਜਿਹੜੇ ਮਰਜ਼ੀ ਟੋਲ ਤੇ ਆਪਾਂ ਜਿਹੜੀ ਮਰਜ਼ੀ ਸੜਕ ਤੇ ਕਹਾਂਗੇ ਵੀ ਸਾਡਾ ਟੋਲ ਜੀ ਸਾਲ ਨੂੰ ਲੱਗੂਗਾ, ਅਸੀਂ 10 ਰੁਪਏ 20 ਰੁਪਏ ਪਰਚੀ ਦੇ ਲਾਉਣੇ ਆ। ਇਹ ਕੋਈ ਤਰੀਕਾ?
ਤੁਸੀਂ ਲੋਕਲ ਆ, ਤੁਹਾਡੇ ਨਾਲ ਵੀ ਕੋਈ ਗੱਲਬਾਤ ਹੋਈ?
ਮੈਂ ਹੁਣੇ ਲੰਘ ਕੇ ਗਿਆ ਜੀ ਇੱਥੋਂ ਤਕਰੀਬਨ 10 ਮਿੰਟ ਪਹਿਲਾਂ। ਮੈਂ ਮੱਲਾਂ ਵਾਲੇ ਪਹਿਲਾਂ ਜੋ ਗਿਆ ਤੇ ਕਹਿੰਦੇ ਵੀ ਪਰਚੀ ਕਟਵਾਓ। ਮੈਂ ਕਿਹਾ ਮੈਂ ਪਰਚੀ ਨਹੀਂ ਕਟਵਾਉਣੀ, ਮੈਂ ਲੋਕਲ ਹਾਂ, ਇਹ ਸਾਹਮਣੇ ਜ਼ਮੀਨ ਮੇਰੀ ਏ, ਜ਼ਮੀਨ ਮੇਰੀ, ਮੇਰਾ ਘਰ ਸਾਹਮਣੇ ਹੈ, ਮੇਰੇ ਕੀ ਬੰਦਾ। ਇਹਨਾਂ ਕਿਹਾ ਭਾਵੇਂ ਤੁਸੀਂ ਲੋਕਲ ਜੇ, ਭਾਵੇਂ ਜਿੰਨੇ ਮਰਜ਼ੀ ਜੇ, ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰ ਲਓ, ਤੁਹਾਨੂੰ ਲੋਕਲ ਨੂੰ ਵੀ ਪੈਸੇ ਦੇਣੇ ਪੈਣੇ ਨੇ। ਮੈਂ ਕਿਹਾ ਮੈਂ ਆਪਦਾ ਆਇਡੈਂਟੀਫਿਕੇਸ਼ਨ ਲਈ ਆਪਦਾ ਆਇਡੈਂਟੀ ਕਾਰਡ ਪ੍ਰੂਫ ਕੱਢਿਆ। ਮੈਂ ਕਿਹਾ ਆਹ ਦੇਖੋ, ਮੈਂ ਆਰਫਕੇ ਦਾ ਰਹਿਣ ਵਾਲਾ। ਕਹਿੰਦੇ ਨਹੀਂ, ਇਹ ਨਹੀਂ ਹੋਵੇਗਾ, ਤੁਹਾਨੂੰ ਪੈਸੇ ਦੇਣੇ ਪੈਣਗੇ। ਫਿਰ ਮੈਂ ਹਾਂ, ਲੋਕਲ ਨੂੰ ਪੈਸੇ ਲੱਗਣਗੇ।
ਲੋਕਲ ਬੰਦੇ ਨੂੰ ਵੀ ਪੈਸੇ ਲੱਗਣਗੇ?
ਤੇ ਅਸੀਂ ਤਾਂ ਭਾਜੀ ਚਾਰ ਚਾਰ ਗੇੜੇ ਮੱਲਾਂ ਵਾਲੇ ਦੇ ਮਾਰਨੇ ਤੇ ਫਿਰ ਤਾਂ ਅਸੀਂ ਟੋਲ ਹੀ ਇਹਨਾਂ ਨੂੰ ਦਿਆਂਗੇ, ਫਿਰ ਅਸੀਂ ਘਰੇ ਬੱਚੇ ਨਹੀਂ ਪਾਲਾਂਗੇ, ਫਿਰ ਟੋਲ ਹੀ ਇਹਨਾਂ ਨੂੰ ਦਿਆਂਗੇ ਅਸੀਂ ਤਾਂ।
ਇੱਕ ਹੋਰ ਹੈ ਜੀ, 5 ਕਿਲੋਮੀਟਰ ਤੱਕ ਅਲਾਊਡ ਹੈ ਜੀ।
ਕਾਨੂੰਨਨ ਤੌਰ ਤੇ 5 ਕਿਲੋਮੀਟਰ ਤੱਕ ਟੋਲ ਹੈ ਜਿਹੜਾ, ਉਹ ਸਾਰਿਆਂ ਦੇ ਮਤਲਬ ਉਹਨਾਂ ਦੇ ਕਾਰਡ ਬਣਦੇ ਆ ਜੀ, ਉਹਨਾਂ ਦੇ ਕਾਰਡ ਬੰਨੇ ਨੇ ਰੈਗੂਲਰ ਲੰਘਣ ਦੇ। ਇਹ ਕਹਿੰਦੇ ਨੇ ਅਸੀਂ ਜਿੱਦਣ ਸਾਨੂੰ ਕੋਈ ਇਨਫੋਰਮੇਸ਼ਨ ਹੋਏਗੀ, ਉਦਣ ਅਸੀਂ ਜਿਹੜੇ ਪਿੰਡ ਦਾ ਟੋਲ ਬਣਿਆ ਹੈ, ਜਿਹੜੇ ਪਿੰਡ ਦੀ ਜ਼ਮੀਨ 'ਚ ਟੋਲ ਬਣਿਆ ਹੈ, ਉਸ ਪਿੰਡ ਦੇ ਇਕੱਲੇ ਫ੍ਰੀ ਕਰਾਂਗੇ, ਦੂਜੇ 5 ਕਿਲੋਮੀਟਰ ਵਾਲਿਆਂ ਨੂੰ ਪਰਚੀ ਦੇਣੀ ਪੈਗੀ।
ਤੁਹਾਨੂੰ ਨਾਲ ਦੇ ਪਿੰਡਾਂ ਵਾਲੇ ਨੂੰ ਲੱਗਣਗੇ?
ਲੱਗਣਗੇ, ਜਾਂ 350 ਦਾ ਪਾਸ ਬਣਾਓ। ਦੱਸੋ ਜੀ, ਇਹ ਕੋਈ ਕਾਨੂੰਨ ਹੈਗਾ?
ਬਿਲਕੁਲ ਜੀ, ਮੈਨੂੰ ਕਿਹਾ, ਮੈਂ ਪ੍ਰੈਸ ਰਿਪੋਰਟਰ, ਮੈਨੂੰ ਨਾਲ ਗੱਲ ਕੇ ਮੇਰਾ ਯੈਲੋ ਕਾਰਡ ਵੇਖ ਕੇ ਮੈਨੂੰ ਲੰਗਰ ਦਿੱਤਾ ਇਹਨਾਂ ਨੇ ਜੀ। ਕਹਿੰਦੇ ਨਹੀਂ ਚੱਲੇਗਾ ਤੁਹਾਡਾ ਯੈਲੋ ਕਾਰਡ। ਮੈਂ ਕਿਹਾ ਮੈਂ ਲੋਕਲ ਪ੍ਰੈਸ ਰਿਪੋਰਟਰ ਹਾਂ ਜੀ। ਕਹਿੰਦੇ ਨਹੀਂ ਚੱਲੇਗਾ ਜੀ, ਡੀਸੀ ਨਾਲ ਗੱਲ ਕਰੋ।